ਲੁਧਿਆਣਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਲੁਧਿਆਣਾ ਦੇ ਵਿੱਚ ਪੁਲਿਸ ਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਇੱਕ ਦੋਸ਼ੀ ਨੂੰ ਕਾਬੂ ਕੀਤਾ। ਮਿਲੀ ਜਾਣਕਾਰੀ ਦੇ ਅਨੁਸਾਰ ਮਿਲਰਗੰਜ ਇਲਾਕੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਗੈਂਗ ਦੇ ਮੁੱਖ ਸਰਗਣੇ ਨੂੰ ਥਾਣਾ ਡਿਵੀਜ਼ਨ ਛੇ ਨੰਬਰ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਗੈਂਗ ਦੇ ਮਾਸਟਰਮਾਈਂਡ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਤਿੰਨ ਦੋਸ਼ੀ ਹਲੇ ਵੀ ਫਰਾਰ ਦੱਸੇ ਜਾ ਰਹੇ ਹਨ, ਜੋ ਕਿ ਫਿਰੋਜ਼ਪੁਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਸਐਚਓ ਇੰਸਪੈਕਟਰ ਬਲਵਿੰਦਰ ਕੌਰ ਦੇ ਅਨੁਸਾਰ ਫੜੇ ਗਏ ਦੋਸ਼ੀ ਦੀ ਪਹਿਚਾਣ ਗੁਰਮੀਤ ਸਿੰਘ ਵਾਸੀ ਪ੍ਰੀਤਨਗਰ ਨਿਊ ਸ਼ਿਮਲਾਪੁਰੀ ਦੇ ਰੂਪ ਦੇ ਵਜੋਂ ਹੋਈ ਹੈ। ਪੁਲਿਸ ਨੇ ਦੋਸ਼ੀ ਦੇ ਕੋਲੋਂ ਉੱਨੀ ਬੋਰੀਆਂ ਨਟ ਬਰਾਮਦ ਕੀਤੇ ਹਨ, ਜੋ ਇੱਕ ਦਿਨ ਪਹਿਲਾਂ ਹੀ ਚੋਰੀ ਕੀਤੇ ਗਏ ਸਨ। ਇਸ ਦੇ ਨਾਲ ਹੀ ਪੁਲਿਸ ਨੇ ਇੱਕ ਹੋਰ ਕੇਸ ਨੂੰ ਸੋਲਵ ਕੀਤਾ ਹੈ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀਆਂ ਦਾ ਅਤੇ ਪੀੜਤਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਨਾਂ ਆਪਣਾ, ਕੀ ਮਸਲਾ ਜਿਹੜਾ ਤੁਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਹੋ?
ਮੇਰਾ ਨਾਮ ਰਵਿੰਦਰਪਾਲ ਸਿੰਘ ਮਿੰਕਾ ਹੈ ਜੀ। ਮੈਂ ਲੁਧਿਆਣਾ ਸਟੀਲ ਟਰੇਡਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ। ਸਾਡੇ ਇੱਥੇ ਅੱਜ ਸਾਰੇ ਇਕੱਠੇ ਹੋਣ ਦਾ ਮਕਸਦ ਹੈ, ਸਾਡੀ ਮਾਰਕੀਟ 'ਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ। ਡੇ ਬਾਈ ਡੇ ਉਹ ਕ੍ਰਾਈਮ ਵਧਦਾ ਜਾ ਰਿਹਾ ਸੀ। ਬਹੁਤ ਇਹਨਾਂ ਨੂੰ ਚੋਰਾਂ ਦਾ ਕਿਸੇ ਦਾ ਖੋਫ ਹੀ ਨਹੀਂ ਸੀਗਾ। ਅਸੀਂ ਮਾਣਯੋਗ ਅਤੇ ਇੰਚਾਰਜ ਸਾਹਿਬ ਕੋਲ ਆਪਣੀ ਅਲੱਗ-ਅਲੱਗ ਸਾਰੇ ਬੰਦਿਆਂ ਨੇ ਆਪਣੀਆਂ ਐਫ ਆਈ ਆਰਾਂ ਵੀ ਲੋਜ ਕਰਾਈਆਂ ਜਾਂ ਕੰਪਲੇਂਟਾਂ ਵੀ ਲਿਖਾਈਆਂ, ਮਗਰ ਹਾਲੇ ਤੱਕ ਚੋਰ ਟਰੇਸ ਨਹੀਂ ਹੋ ਰਹੇ ਸੀ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ, ਇੱਥੇ ਦੇ ਇੰਚਾਰਜ ਸਾਹਿਬ ਜਿਹੜੇ ਚੌਂਕੀ ਇੰਚਾਰਜ ਆ ਢਾਈ ਨੰਬਰ ਦੇ, ਉਹਨਾਂ ਨੇ ਕੱਲ੍ਹ ਇੱਕ ਗੈਂਗ ਫੜਿਆ। ਮੇਨ ਬੰਦਾ ਜਿਹੜਾ ਕਿੰਗ ਪਿਨ ਸੀ ਇਹਨਾਂ ਦਾ, ਉਹ ਫੜਿਆ। ਉਹ ਕੀ ਕਰਦਾ ਸੀਗਾ, ਬਾਹਰੋਂ ਬੰਦੇ ਬੁਲਾ ਕੇ ਰੇਕੀ ਪਹਿਲਾਂ ਕਰਦੇ ਸੀ, ਗੱਡੀ 'ਚ ਆਪ ਬਹਿ ਜਾਂਦਾ ਸੀ, ਫਿਰ ਦੁਕਾਨਾਂ ਦੇ ਤਾਲੇ ਦਿਖਾ ਕੇ, ਤਾਲ ਦੁਕਾਨਾਂ ਦਿਖਾ ਕੇ ਉਹਨਾਂ ਦੇ ਤਾਲੇ ਤੁੜਵਾ ਕੇ ਅੰਦਰੋਂ ਜੋ ਮਾਲ ਚੱਕਿਆ, ਮਾਲ ਕੈਸ਼ ਜਾਂ ਜੋ ਉਹਨਾਂ ਦੇ ਹੱਥ ਜ਼ਰੂਰੀ ਡਾਕੂਮੈਂਟ ਲੱਗਦੇ ਸੀ, ਚੋਰੀ ਕਰਕੇ ਲੈ ਜਾਂਦੇ ਸੀ। ਕੱਲ੍ਹ ਚੌਂਕੀ ਇੰਚਾਰਜ ਸਾਹਿਬ ਨੇ ਉਹ ਬੰਦਾ ਫੜਿਆ ਜਿਹੜਾ ਕਿੰਗ ਪਿੰਨ ਆ। ਬਾਕੀ ਚੌਂਕੀ ਇੰਚਾਰਜ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਬਾਕੀ ਦੇ ਬੰਦੇ ਵੀ ਬਹੁਤ ਫੜੇ ਜਲਦੀ ਫੜੇ ਜਾਣ। ਮੈਂ ਮਾਰਕੀਟ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਆਪਣੀ ਐਸੋਸੀਏਸ਼ਨ ਵੱਲੋਂ ਆਇਆ ਸੀ। ਦੋਨੋਂ ਪਾਰਟੀਆਂ ਤੇ ਖੜੀਆਂ ਸੀਗੀਆਂ ਤੇ ਦੂਸਰੀ ਪਾਰਟੀ ਵੱਲੋਂ ਜਿਹੜੇ ਅਕਿਊਜ਼ਡ ਆ, ਉਹਨਾਂ ਦੀ ਪਾਰਟੀ ਵੱਲੋਂ ਦੋ ਬੰਦੇ ਆਏ, ਚੀਨਾ ਸਪਰਾ ਤੇ ਉਹਦਾ ਭਰਾ ਜਿਹੜਾ ਸ਼ੇਰ ਸਿੰਘ ਮੈਟਲ ਵਾਲੇ ਦਾ ਮੁੰਡੇ ਹਨ। ਬਾਹਰ ਆ ਕੇ ਪਹਿਲਾਂ ਤਾਂ ਅੰਦਰ ਕਹਿੰਦੇ ਰਿਹਾ ਸਰਦਾਰ ਜ਼ਿਆਦਾ ਬੋਲਦਾ, ਨੂੰ ਹੱਥੇ ਫੜ ਕੇ ਲੰਬਾ ਪਾ ਲਓ। ਅੰਦਰ ਬਕਵਾਸ ਕਰਕੇ ਗਏ। ਜਦੋਂ ਅਸੀਂ ਬਾਹਰ ਨਿਕਲਣ ਲੱਗੇ ਤਾਂ ਬਾਹਰ ਉਹ ਚੀਨਾ ਸਪਰਾ ਇੱਥੇ ਗੱਡੀ 'ਚ ਬੈਠ ਕੇ, ਇੱਥੇ ਤੁਸੀਂ ਚੌਂਕੀ ਦੀ ਰਿਕਾਰਡਿੰਗ ਵੀ ਚੈੱਕ ਕਰ ਸਕਦੇ ਹੋ, ਬਾਹਰ ਖੜੇ ਬਾਹਰ ਖੜ ਕੇ ਸਰੇਆਮ ਅਤੇ ਥਾਣੇ ਦੇ ਬਾਹਰ ਮੈਨੂੰ ਧਮਕੀ ਦੇ ਰਿਹਾ, ਇੱਕ ਪਰਚੇ ਕਰਾ ਲਾ, ਦਸ ਕਰਾ ਲਾ, ਤੈਨੂੰ ਦੇਖ ਲਾਂਗੇ। ਆਹ ਚੋਰਾਂ ਨੂੰ ਇੰਨਾ ਖੋਫ ਵੀ ਨਹੀਂ ਹੈ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ, ਸਰੇਆਮ ਇੱਥੇ ਧਮਕੀ ਦੇ ਕੇ ਜਾ ਰਹੇ ਆ। ਤੁਸੀਂ ਆ ਤੇਰੀ ਫੁਟੇਜ, ਆ ਚੌਂਕਾਂ 'ਚ ਕੈਮਰੇ ਲੱਗੇ ਹਨ, ਚੌਂਕੀ ਦੀ ਫੋਟੋ ਚੈੱਕ ਕਰ ਸਕਦੇ ਹੋ, ਸਾਰਿਆਂ ਨੂੰ ਬੰਦਾ ਥ੍ਰੈਟ ਕਰਕੇ ਗਿਆ। ਮੈਂ ਆਪਣੇ ਵੱਲੋਂ ਵੀ ਇੱਥੇ ਚੌਂਕੀ ਦਰਖਾਸਤ ਦੇਣ ਲੱਗਾ ਔਰ ਮੈਂ ਸੀਪੀ ਸਾਹਿਬ ਕੋਲ, ਇੰਚਾਰਜ ਸਾਹਿਬ ਕੋਲ ਮੰਗ ਕਰਦਾ, ਇੱਕ ਤਾਂ ਚੋਰਾਂ ਦੇ ਕਾਰਵਾਈ ਕਰੋ, ਦੂਸਰੀ ਨੰਬਰ ਗੱਲ ਆ ਸਰੇਆਮ ਜਿਹੜੇ ਇਹਨਾਂ ਦੇ ਪਿੱਛੇ ਆ ਧਮਕੀ ਦੇ ਕੇ ਜੋ ਬਣਦੀ ਕਾਰਵਾਈ ਇਹਨਾਂ ਤੇ ਕਰੋ।
ठीक
ਮੇਰੇ ਨਾਲ ਆ ਮਾਰਕੀਟ ਦੇ ਬੰਦੇ ਵੀ ਆਏ ਹਨ ਜਿਨ੍ਹਾਂ ਦੇ ਰੈਗੂਲਰ ਚੋਰੀਆਂ ਹੋਈਆਂ ਹਨ। ਤੁਸੀਂ ਇਹਨਾਂ ਤੋਂ ਵੀ ਪੁੱਛ ਸਕਦੇ ਹੋ, ਇਹਨਾਂ ਦੇ ਬਿਆਨ ਲਵੋ, ਸਾਰਾ ਕੁਝ ਤੁਹਾਨੂੰ ਦੱਸਣਗੇ।
ठीक। हाँ जी, क्या नाम है आपका?
हमारा नाम रमेश है।
रमेश जी, आपका कब चोरी हुआ था टेम्पू?
ये वही पंद्रह बीस दिन हो रहा है, जिस दिन शटर टूटा उससे एक दिन पहले हमारा टेम्पू चोरी हो।
टेम्पू कहाँ पे खड़ा किया था आपने?
वहीं बगले जहाँ शटर टूटे थे सरदार जी को, वहीं बगले में संगल लगा के मैं रखे थे, संगल काट के चोर भाग गए। हाँ
चोर टेम्पू उठा के भाग गए। आज तक मिला कभी टेम्पू?
हाँ, नाले फोटो भी है उसका, वीडियो भी है, बोलो तो मैं वीडियो फोटो सब दिखा दूँ।
ਫੋਟੋ ਵੀ ਇਹਨੇ ਦਿੱਤੀ ਹੈ ਜੀ ਪੁਲਿਸ ਵਾਲਿਆਂ ਨੂੰ ਵਗੈਰਾ, ਚੋਰ ਦੀ ਫੋਟੋ ਵੀ ਦਿੱਤੀ ਹੈ, ਤਾਂ ਵੀ ਇਹਨੇ ਕੋਈ ਕਾਰਵਾਈ ਨਹੀਂ ਕੀਤੀ।
हाँ, वो चोर का फोटो भी है हमारा। वो टेम्पू जैसे लेके भागा, वीडियो भी बना पड़ा है। अभी तक हमारा टेम्पू मिले नहीं। मैं घूम रहा हूँ, गरीब आदमी, आप ही बताओ कैसे कमाए खाए।
कितने का टेम्पू लिया था आपने?
मैं अढ़ाई लाख का लिया था टेम्पू।
मतलब अब ढाई लाख आपका मिट्टी हो चुका है इस एक।
हम बस मिट्टी मैं घूम रहा हूँ, बेला घूम रहा हूँ, बाल बच्चे
अब घर बाहर कैसे चल रहा है आपका?
क्या चले, तो कहीं दिहाड़ी करता हूँ, पाँच सौ चार सौ मिलता है, उसी से गुजारा चल रहा है।
अब प्रशासन से क्या मांग करते हो?
वहाँ मैं यहाँ चौकी में रिपोर्ट लिखाया हूँ, उसके बाद से कहने मतलब कह रहा है ढूंढ रहा हूँ ढूंढ रहा हूँ बस, और इसके अलावा कुछ नहीं।
ਠੀਕ ਠੀਕ। ਕੀ ਨਾਂ ਆਪਣਾ?
ਮੇਰਾ ਅੰਤਰਵੇਸ਼ ਸਿੰਘ ਨਾਮ ਹੈ ਜੀ, ਮੇਰੀ ਫਰਮ ਹੈ ਏਪੀ ਟਰੇਡਰਸ ਦੇ ਨਾਮ ਤੋਂ।
ਸਰ, ਕੀ ਇਹ ਚੋਰੀ ਕਦੋਂ ਹੋਈ ਤੇ ਕੀ ਕੀ ਚੋਰ?
ਛੱਬੀ ਜਨਵਰੀ ਨੂੰ ਰਾਤੀ ਸਾਢੇ ਤਿੰਨ ਤੋਂ ਚਾਰ ਵਜੇ ਤੱਕ ਚੋਰੀ ਹੋਈ ਸੀ ਤੇ ਸਵਿਫਟ ਕਾਰ ਸੀ। ਇਹੀ ਸਵਿਫਟ ਕਾਰ ਸਾਰੇ ਪਾਸੇ ਹੀ ਘੁੰਮਦੀ ਪਈ ਹੈ, ਚਾਰ ਪੰਜ ਬੰਦੇ ਉਹੀ ਘੁੰਮੀ ਜਾਂਦੇ ਆ। ਆਹ ਛੇ ਮਹੀਨੇ ਬਾਅਦ ਅੱਜ ਫੜਿਆ ਪੁਲਿਸ ਨੇ।
ਤੇ ਕਿਵੇਂ ਦੇ ਦੇ ਛੇ ਮਹੀਨੇ ਲੱਗ ਗਏ ਕਿ ਚੋਰ ਨੂੰ ਫੜਨ ਨੂੰ, ਤੇ ਤੁਸੀਂ ਵਪਾਰੀ ਹੋ, ਇਕਨੋਮੀ ਤੁਸੀਂ ਚਲਾਣੀ ਦੇਸ਼ ਦੀ, ਤੇ ਤੁਹਾਡੇ ਵਪਾਰ ਦੇ ਅਦਾਰੇ ਹੀ ਨਹੀਂ ਸੁਰੱਖਿਅਤ ਹੈਗੇ।
ਅਸੀਂ ਆਪ ਹੀ ਸੁਰੱਖਿਅਤ ਹੈਗੇ ਜੀ, ਸਾਨੂੰ ਹਰ ਸਮੇਂ ਡਰ ਲੱਗਦਾ ਰਹਿੰਦਾ, ਸਾਰੀ ਰਾਤੀ ਜਾਗ ਜਾਗ ਕੇ ਕੈਮਰੇ ਦੇਖਣੇ ਪੈਂਦੇ ਆ ਵੀ ਕੋਈ ਦਿੱਕਤ ਤਾਂ ਨਹੀਂ ਹੋ ਰਹੀ। ਸਾਰੀ ਰਾਤ ਨੀਂਦ ਨਹੀਂ ਆਉਂਦੀ, ਅਸੀਂ ਸੁਰੱਖਿਅਤ ਨਹੀਂ ਹੈਗੀ ਜੀ, ਕੀ ਕਰੀਏ?
ਕਿਵੇਂ ਦੇਖਦੇ ਹੋ ਕਿ ਤੁਸੀਂ ਹੁਣ ਤੁਹਾਡੇ ਪ੍ਰਧਾਨ ਜੀ ਨੂੰ ਧਮਕੀ ਦੇ ਕੇ ਗਏ ਨੇ ਕੁਝ ਲੋਕ?
ਬੜੀ ਮਾੜੀ ਗੱਲ ਹੈ ਜੀ, ਜੇ ਚੋਰਾਂ ਦੇ ਸਾਥ ਹੀ ਦੇਵਾਂਗੇ ਤੇ ਚੋਰਾਂ ਨੂੰ ਹੱਲਾਸ਼ੇਰੀ ਮਿਲਣੀ ਆਪਣੇ ਆਪ ਹੀ ਮਿਲਣੀ ਹੈ।
ਮਤਲਬ ਲੱਗਦਾ ਉਹ ਚੋਰੀ ਦਾ ਮਾਲ ਖਰੀਦਦੇ ਹੋਣਗੇ।
ਕਹਿੰਦੇ ਹੋਣਗੇ, ਜ਼ਰੂਰੀ ਹੈ ਜੀ।
ਖਰੀਦੀ ਹੈ ਜੀ, ਜਿਹੜਾ ਖਰੀਦਦਾਰ ਉਹ ਨਾਲ ਸਾਰੇ ਰਲੇ ਹੋਏ।
ਜਿਹੜਾ ਜੀ ਨਾਲ ਹੈਗਾ ਆਪੇ ਕਰੂਗਾ ਜਿਹੜੀ ਹਮਾਇਤ ਕਰ ਰਿਹਾ।
ਜਿਹੜਾ ਫੇਵਰ ਚ ਆਇਆ ਚੋਰ ਹੀ ਹੈ, ਉਹ ਚੋਰ ਹੀ ਹੈ, ਉਹ ਚੋਰ ਹੀ ਹੈ।
ਜਿਹੜੇ ਫੇਵਰ ਚ ਆਏ ਆ ਨਾ, ਜਿਹੜੇ ਕਬਾੜੀਏ ਧਮਕੀ ਦੇ ਕੇ ਗਏ ਆ, ਉਹ ਨਾਲ ਪੂਰੇ ਆ। ਜਿਹੜੇ ਚੀਨਾ ਸਪਰਾ ਜਿਹੜਾ ਤੇ ਥ੍ਰੈਟ ਕਰਕੇ ਗਿਆ, ਉਹ ਸਾਰੇ ਬਾਜ਼ਾਰ ਨੂੰ ਪਤਾ। ਉਹਨੇ ਜੀਐਸਟੀ ਦੇ ਵੀ ਸਾਰੇ ਬਿੱਲਾਂ ਦਾ ਕੰਮ ਕੀਤਾ ਔਰ ਚੋਰੀ ਦਾ ਮਾਲ ਖੁੱਲ ਕੇ ਖਰੀਦਦਾ। ਉਹਦੀ ਇੰਨੀ ਉੱਤੇ ਤੱਕ ਪਹੁੰਚ ਹੈਗੀ ਆ, ਕਿਸੇ ਨੂੰ ਵੀ ਜਿਹੜਾ ਬੰਦਾ ਥਾਣੇ ਦੇ ਬਾਹਰ ਜਾਂ ਥਾਣੇ ਦੇ ਅੰਦਰ ਬੈਠ ਕੇ ਧਮਕੀ ਦੇ ਸਕਦਾ, ਕੁਝ ਵੀ ਕਰਾ ਸਕਦਾ। ਔਰ ਕੱਲ ਨੂੰ ਸਾਨੂੰ ਕੁਝ ਹੁੰਦਾ ਜਾਂ ਸਾਡੇ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਚੀਨਾ ਸਪਰਾ ਤੇ ਆਹ ਬੰਦੇ ਜ਼ਿੰਮੇਵਾਰ ਆ ਜਿਹੜੇ ਸਾਨੂੰ ਸਰੇਆਮ ਥ੍ਰੈਟ ਕਰ ਰਹੇ ਆ। ਸਾਡਾ ਫਰਜ਼ ਨਹੀਂ ਅਸੀਂ ਆਪਣੇ ਮੈਂਬਰਾਂ ਦੇ ਮਗਰ ਆਈਏ ਜਾਂ ਚੋਰਾਂ ਦੇ ਖਿਲਾਫ ਕਾਰਵਾਈ ਕਰਾਈਏ? ਸਰੇਆਮ ਤੁਸੀਂ ਦੇਖੋ ਖਰੀਦ ਰਿਹਾ ਮਾਲ ਇਹਨਾਂ ਦੇ ਹੁਣ ਕਦਾਮਾਂ ਤੇ, ਕਿਤੋਂ ਇਹਨਾਂ ਦਾ ਬਿੱਲ ਸਾਬਤ ਕਰ ਦੇਣ ਵੀ ਆਹ ਮਾਲ ਇਹਨਾਂ ਦਾ ਇੱਕ ਨੰਬਰ ਦਾ ਹੈਗਾ। ਸੌ ਪਰਸੈਂਟ ਚੋਰੀ ਦਾ ਕੰਮ ਕਰਦੇ ਆ।
ਔਰ ਪੁਲਿਸ, ਅਸੀਂ ਪੁਲਿਸ ਨੂੰ ਬਲੇਮ ਨਹੀਂ ਕਰਦੇ। ਹਾਂ, ਚਾਰ ਸਾਹਿਬ ਵਧੀਆ ਬੰਦੇ ਹੈਗੇ ਆ, ਜਿਹੜੇ ਨਾਲ ਅਫਸਰ ਸਰਦਾਰ ਤੇਜਾ ਸਿੰਘ ਦੀ ਟੀਮ ਜਾਂ ਜਿਹੜੇ ਟੀਮ ਆ ਵਧੀਆ, ਸੰਦੀਪ ਢੇਰਾ ਜੀ, ਇਹਨਾਂ ਨੇ ਅੱਗੇ ਵੀ ਚੋਰ ਫੜੇ ਆ ਸਾਡੀ ਫੇਵਰ 'ਚ, ਸਾਨੂੰ ਆਪਣਾ ਬੰਦਾ ਇਨਸਾਫ ਦਵਾਇਆ। ਪੁਲਿਸ ਮਾੜੀ ਨਹੀਂ ਹੈਗੀ, ਮਗਰ ਆ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈਗੇ ਆ, ਇਹਨਾਂ ਨੂੰ ਡਰ ਹੀ ਹੈ ਨਹੀਂ। ਬਾਹਰੋਂ ਗੈਂਗ ਬੁਲਾ ਕੇ ਆ ਚੋਰੀਆਂ ਕਰਾਉਂਦੇ ਆ ਤੇ ਥਾਣੇ ਦੇ ਬਾਹਰ ਖੜ ਕੇ ਥਾਣੇ ਦੇ ਅੰਦਰ ਧਮਕੀਆਂ ਦਿੰਦੇ ਆ। ਜੇ ਇੰਨੇ ਬੇਖੌਫ ਆ ਤਾਂ ਇੰਡਸਟਰੀ ਕਿੱਥੇ ਜਾਊਗੀ? ਅੱਜ ਕੱਲ ਹਰ ਬੰਦਾ ਲੋਨ ਲਿਮਟ ਲਈ ਆ, ਹਰ ਬੰਦਾ ਕਰਜ਼ਾਈ ਆ। ਇਹ ਚੋਰ ਵੀ ਰਹਿੰਦਾ ਦੀ ਕਸਰ ਕੱਢ ਦਿੰਦਾ, ਵਪਾਰੀ ਵੈਸੇ ਖੁਦਕੁਸ਼ੀਆਂ ਕਰਨ ਨੂੰ ਮਜਬੂਰ ਹੋ ਜਾਂਦਾ।
ਹੁਣ ਮੰਗ ਕੀ ਕਰਦੇ ਹੋ ਲੁਧਿਆਣਾ ਪੁਲਿਸ ਕਮਿਸ਼ਨਰ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਆ ਜਿਹੜੇ ਹੋਰ ਬੰਦੇ ਆਏ ਇਹਨਾਂ ਦੀਆਂ ਜਿਨ੍ਹਾਂ ਦੀਆਂ ਨਹੀਂ ਵੀ ਐਫ ਆਈ ਆਰ ਲਾਂਚ ਕਰਾਈਆਂ, ਅਸੀਂ ਪੁਲਿਸ ਅੱਗੇ ਰਿਕੁਐਸਟ ਕਰਦੇ ਆ ਵੀ ਜਿਨ੍ਹਾਂ ਦੀ ਨਹੀਂ ਐਫ ਆਈ ਉਹਨਾਂ ਦੀ ਐਫ ਆਈ ਆਰ ਲਾਂਚ ਕਰੋ। ਜਿਹੜੇ ਕੰਬਾਈਨਡ ਇਹਨਾਂ ਤੇ ਹੈਗੀ ਆ, ਸਹੀ ਪ੍ਰੋਪਰ ਵੇ ਨਾਲ ਇਹਨਾਂ ਦੀ ਇਨਵੈਸਟੀਗੇਸ਼ਨ ਕਰੋ, ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੋ, ਸਭ ਕੁਝ ਤੁਹਾਡੇ ਸਾਹਮਣੇ ਹੋ ਜਾਊਗਾ।
ਠੀਕ, ਇਹਨੂੰ ਛੱਡੋ। ਹਾਂਜੀ ਸਰਦਾਰ ਜੀ, ਕੀ ਨਾਂ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕਿ- ਕਿਸ ਨਾਂ ਤੋਂ ਆਪਣੀ ਫੈਕਟਰੀ ਜਾਂ ਦੁਕਾਨ ਆ?
ਮੇਰੀ ਦੁਕਾਨ ਹੈ ਜੀ centre market, Asia machinery store.
ਤੇ ਤੁਹਾਡੇ ਚੋਰੀ ਕਦੋਂ ਹੋਈ ਸੀ ਤੇ ਕੀ ਕਹਿਣਾ ਚਾਹੋਗੇ?
ਇਹ ਚੋਰੀ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ, ਮਤਲਬ ਤਾਲੇ ਤੋੜ ਕੇ ਤੇ ਇਹਨਾਂ ਨੇ ਗੱਲੇ ਦੇ ਵਿੱਚੋਂ ਕੈਸ਼ ਕੱਢ ਕੇ ਲੈ ਗਏ ਸੀਗੇ।
ਕਿੰਨਾ ਕੁ ਕੈਸ਼ ਸੀਗਾ ਤੇ ਚੋਰੀ ਕੀ ਕੀ ਹੋਇਆ ਸਮਾਨ?
ਮੇਰਾ ਬਾਈ ਕੁ ਹਜ਼ਾਰ ਰੁਪਈਆ ਲੈ ਗਿਆ ਸੀਗਾ ਜੀ ਨਗਦ ਕੱਢ ਕੇ, ਸਮਾਨ ਕੋਈ ਨਹੀਂ ਚੋਰੀ ਹੋਇਆ ਸੀਗਾ। ਤੇ ਦੋ ਹੋਰ ਦੁਕਾਨਾਂ ਦੇ ਉਦੋਂ ਤਾਲੇ ਟੁੱਟੇ ਸੀਗੇ ਜਿੱਦਣ ਸਾਡੀ ਦੁਕਾਨ ਦਾ ਤਾਲਾ ਤੋੜਿਆ, ਤੇ ਉਦੋਂ ਇੱਕ ਦਿਨ ਪਹਿਲਾਂ ਪੰਡਤ ਖੜਾ, ਇਹਦਾ ਟੈਂਪੂ ਦਾ ਚੋਰੀ ਕਰਕੇ ਲੈ ਗਏ ਸੀਗੇ।
ਤੇ ਤੁਸੀਂ ਵਪਾਰੀ ਹੋ ਸ਼ਹਿਰ ਦੇ, ਤੁਸੀਂ ਸ਼ਹਿਰ ਨੂੰ ਚਲਾਣਾ ਵਾ ਤੇ ਦੇਸ਼ ਦੀ ਇਕਨੋਮੀ ਦੇ ਵਿੱਚ ਵੀ ਤੁਹਾਡਾ ਹੱਥ ਹੁੰਦਾ ਹੈ ਕਿ ਤੁਸੀਂ ਨਹੀਂ ਸੁਰੱਖਿਅਤ ਹੈਗੇ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸੁਰੱਖਿਅਤ ਗੱਲ ਹੈ ਜੀ, ਅੱਜ ਕੱਲ੍ਹ ਚੋਰ ਜਿਹੜੇ ਆ ਉਹ ਸਾਰਿਆਂ ਨੂੰ ਧਮਕੀਆਂ ਦਿੰਦੇ ਆ। ਇੱਥੇ ਆ ਕੇ ਪ੍ਰਧਾਨ ਜੀ ਨੇ ਇਹ ਗੱਲ ਕਹੀ ਵੀ ਅਸੀਂ ਤੇਰੇ ਵਿਰੁੱਧ ਪਰਚਾ ਕਟਾਵਾਂਗੇ, ਸ਼ਰੇਆਮ ਅਗਲਾ ਧਮਕੀ ਦੇ ਗਿਆ ਵੀ ਸਾਡੀ ਮਤਲਬ ਯੂਨਿਟੀ ਹੋਣ ਦੇ ਬਾਵਜੂਦ ਵੀ ਮਤਲਬ ਪੁਲਿਸ ਜਿਹੜੀ ਆ ਉਹ ਕਾਰਵਾਈ ਚੋਰਾਂ ਦੇ ਵਿਰੁੱਧ ਨਹੀਂ ਕਰਦੀ, ਤਾਂ ਹੀ ਚੋਰਾਂ ਦੇ ਇੰਨੇ ਹੌਸਲੇ ਵਧੇ ਹੋਏ ਆ।
खुले खुलेआम धमकी देता है जी, खुलेआम धमकी देता है।
ਜੇ ਪੁਲਿਸ ਕਾਰਵਾਈ ਕਰੇ ਤਾਂ ਅਸੀਂ ਤਾਂ ਮੰਗ ਕਰਦੇ ਹਾਂ ਵੀ ਚੋਰਾਂ ਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਇਹਦੇ ਸਾਥੀ ਨੇ ਉਹਨਾਂ ਨੂੰ ਵੀ ਫੜ ਕੇ ਅੰਦਰ ਤਾੜਿਆ ਜਾਵੇ ਤੇ ਜਿਹੜਾ ਕੈਸ਼ ਚੋਰੀ ਕਰਕੇ ਲੈ ਗਿਆ ਉਹ ਬਰਾਮਦ ਕੀਤਾ ਜਾਵੇ।
ਤੇ ਹੁਣ ਮੰਗ ਕੀ ਕਰਦੇ ਹੋ? ਠੀਕ ਜੀ ਮੈਮ, ਕੀ ਮਸਲਾ ਜਿਹੜੇ ਅੱਜ ਕੋਈ ਚੋਰ ਫੜੇ ਗਏ ਆ? ਕਹਿੰਦੇ ਬੜੀਆਂ ਚੋਰੀਆਂ ਹੋ ਰਹੀਆਂ ਸੀ ਮਿਲਰਗੰਜ ਏਰੀਆ ਦੇ ਵਿੱਚ ਜਾਂ ਸਟੀਲ ਮਾਰਕੀਟ ਦੇ ਵਿੱਚ।
ਹਾਂਜੀ, ਪਿਛਲੇ ਕੁਝ ਸਮੇਂ ਤੋਂ ਇੱਥੇ ਚੋਰੀ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਸੀ। ਉਹਨਾਂ ਵਾਰਦਾਤਾਂ 'ਚ ਕਾਮਨ ਚੀਜ਼ ਇਹੀ ਸੀ ਕਿ ਚੋਰ ਸੇਮ ਹੀ ਸੀਗੇ, ਕੋਈ ਸਵਿਫਟ ਗੱਡੀ 'ਚ ਆਉਂਦੇ ਸੀਗੇ ਅਤੇ ਉਹ ਚੋਰੀ ਕਰਕੇ ਇੱਥੋਂ ਗਾਇਬ ਹੋ ਜਾਂਦੇ ਸੀਗੇ। ਕਾਫੀ ਦੁਕਾਨਾਂ ਦੇ ਸ਼ਟਰ ਟੁੱਟੇ ਸੀਗੇ ਅਤੇ ਕਾਫੀ ਜਿਹੜੀਆਂ ਹੈਗੀਆਂ ਐਫ ਆਈ ਆਰ ਵੀ ਦਰਜ ਨੇ ਇਹਦੇ ਸੰਬੰਧੀ ਥਾਣੇ ਦੇ ਵਿੱਚ ਆਲਰੇਡੀ। ਤਾਂ ਹੁਣ ਰੀਸੈਂਟ ਹੀ ਚੋਰੀ ਇਹ ਹੋਈ ਸੀਗੀ। ਇਹਦੇ 'ਚ ਵੀ ਦੁਕਾਨ ਦਾ ਸ਼ਟਰ ਤੋੜ ਕੇ ਉਹਨਾਂ ਨੇ ਅੰਦਰੋਂ ਜਿਹੜੇ ਨਟ ਬੋਲਟ ਦੀਆਂ ਬੋਰੀਆਂ ਚੋਰੀ ਕੀਤੀਆਂ ਸੀ। ਅਤੇ ਇਹਦੇ 'ਚ ਅਸੀਂ ਜਿਵੇਂ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਹੁੰਦੀ ਹੈਗੀ, ਆਪਾਂ ਸੀਸੀਟੀਵੀ ਕੈਮਰੇਜ਼ ਦੀ ਹੈਲਪ ਨਾਲ, ਜਿਹੜਾ ਉਹਨਾਂ ਦੀ ਕਾਲ ਲੋਕੇਸ਼ਨਸ ਦੀ ਕਾਲ ਡਿਟੇਲ ਦੀ ਹੈਲਪ ਨਾਲ ਜਿਹੜਾ ਇਹਨਾਂ ਨੂੰ ਆਪਾਂ ਟਰੇਸ ਕੀਤਾ ਤੇ ਜਿਹੜਾ ਮੇਨ ਇਹਨਾਂ ਦਾ ਮੁੱਖ ਸਾਜ਼ਿਸ਼ ਕਰਤਾ ਸੀ, ਮੁੱਖ ਲੋਕਲ ਬੰਦਾ ਸੀ, ਉਹਨੂੰ ਆਪਾਂ ਅਰੈਸਟ ਕੀਤਾ।
ਮੈਡਮ, ਕਿੰਨੀਆਂ ਕੁ ਵਾਰਦਾਤਾਂ ਨੂੰ ਹੁਣ ਤੱਕ ਇਹ ਅੰਜਾਮ ਦੇ ਚੁੱਕੇ ਨੇ ਵੈਸੇ?
ਇਹ ਦੇਖੋ ਜੀ, ਚਾਰ ਤਾਂ already F I R register ਹੈਗੀਆਂ ਨੇਗੀਆਂ, ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਕਈ ਵਾਰ ਕੋਈ ਉਹੋ ਜਿਹੀਆਂ ਵਾਰਦਾਤਾਂ ਵੀ ਹੁੰਦੀਆਂ ਜਿਹਦੇ 'ਚ ਐਫ ਆਈ ਆਰ ਨਹੀਂ ਰਜਿਸਟਰ ਹੁੰਦੀ ਜਾਂ ਸਾਡੇ ਤੱਕ ਕੰਪਲੇਨ ਨਹੀਂ ਆਉਂਦੀ, ਠੀਕ ਹੈ। ਤਾਂ ਮਤਲਬ ਕਾਫੀ ਇਹ ਕਾਮਨ ਹੋ ਗਿਆ ਸੀ ਹੁਣ ਤਾਂ, ਮਤਲਬ ਇਹਨਾਂ ਦੇ ਕਾਫੀ ਹੌਸਲੇ ਬੁਲੰਦ ਹੋ ਚੁੱਕੇ ਸੀਗੇ ਤੇ ਇਹਨਾਂ ਨੂੰ ਫੜਨਾ ਬਹੁਤ ਜ਼ਰੂਰੀ ਸੀਗਾ। ਤੇ ਹੁਣ ਆਪਾਂ ਜਿਹੜੇ ਬਾਕੀ ਵੀ ਇਹਨਾਂ ਦੇ ਮੈਂਬਰ ਨੇ ਸਰਗਨੇ ਦੇ, ਉਹ ਆਪਾਂ ਟਰੇਸ ਕਰ ਲਏ ਆ, ਠੀਕ ਹੈ ਜੀ। ਆਪਾਂ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ।
ਮੈਡਮ, ਕਿਹਾ ਜਾ ਰਿਹਾ ਲੋਕਲ ਇੱਕ ਬੰਦਾ ਸੀ, ਬਾਕੀ ਬਾਹਰੋਂ ਆਉਂਦੀ ਸੀ ਇਹਨਾਂ ਕੋਈ ਟੀਮ ਚੋਰਾਂ ਦੀ।
ਹਾਂਜੀ, ਜਿਹੜਾ ਲੋਕਲ ਬੰਦਾ ਆਪਾਂ ਅਰੈਸਟ ਕੀਤਾ, ਉਹਦੀ ਪੁੱਛਗਿੱਛ ਤੋਂ ਹੀ ਆਪਾਂ ਨੂੰ ਇਹ ਗੱਲ ਸਾਹਮਣੇ ਆਈ ਹੈ। ਬਾਕੀ ਜਿਹੜੇ ਹੈਗੇ ਨੇ ਫਿਰੋਜ਼ਪੁਰ ਏਰੀਆ ਨਾਲ ਰਿਲੇਟਡ ਨੇ ਬਾਕੀ ਚਾਰ ਬੰਦੇ, ਤੇ ਇਹ ਲੋਕਲ ਬੰਦੇ ਦੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਦੇ ਬੇਸ ਤੇ ਉਹ ਚੋਰੀ ਕਰਦੇ ਸੀਗੇ। ਉਹ ਰਾਤੋਂ ਰਾਤ ਆਉਂਦੇ ਸੀ, ਚੋਰੀ ਕਰਕੇ ਆਪਣਾ ਮਾਲ ਇਹਦੇ ਹਵਾਲੇ ਕਰਕੇ ਉਹ ਚਲੇ ਜਾਂਦੇ ਸੀ।
ਜਿਹੜੀ ਕੱਲ ਚੋਰੀ ਹੋਈ ਹੈ, ਇਸ ਉਸ ਮਸਲੇ 'ਚ ਵੀ ਇਹਨੂੰ ਫੜਿਆ ਗਿਆ। ਕੱਲ ਰਾਤ ਇੱਕ ਚੋਰੀ ਹੋਈ ਹੈ ਇਸ ਏਰੀਏ ਦੇ ਵਿੱਚ, ਫੈਕਟਰੀ ਦੇ ਵਿੱਚ ਨਟ ਬੋਲਟ ਗਾਇਬ ਕਰ ਲਿੱਤੇ ਗਏ ਜੀ।
ਹਾਂਜੀ, ਉਹ ਉਹੀ ਚੋਰੀ ਹੈ ਜਿਹੜੀ ਉਹ ਕੱਲ੍ਹ ਰਾਤ ਨੂੰ ਨਹੀਂ ਹੋਈ ਹੈਗੀ, ਉਹ ਅਹ, ਜਿਹੜੀ ਹੈਗੀ ਮਾਰਨਿੰਗ ਦੀ ਚੋਰੀ ਸੀ, ਮਾਰਨਿੰਗ ਟਾਈਮ ਦੀ ਚੋਰੀ ਸੀ। ਪੰਜ ਕੁ ਵਜੇ ਤੋਂ ਬਾਅਦ ਇਹਨਾਂ ਨੇ ਕੀਤੀ ਸੀ ਤੇ ਉਹਦੇ ਚੋਂ ਨਟ ਬੋਲਟ ਦੀਆਂ ਬੋਰੀਆਂ ਬੋਰੀਆਂ ਚੋਰੀ ਹੋਈਆਂ ਸੀ ਤੇ ਉਹਦੇ ਸੰਬੰਧੀ ਆਪਾਂ ਐਫ ਆਈ ਆਰ ਦਰਜ ਕਰਕੇ ਉਸ ਤੋਂ ਬਾਅਦ ਜਿਹੜੀ ਹੈ ਛਾਣਬੀਣ ਸ਼ੁਰੂ ਕੀਤੀ ਤਾਂ ਆਪਾਂ ਇਹਨਾਂ ਨੂੰ ਫੜਿਆ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।